ਭਾਈ ਜੀ ਕਦੀ ਇਹਨਾਂ ਨੂੰ ਵੇਖਿਆ ਆਪਣੇ ਇਲਾਕਿਆਂ ਦੇ ਵਿੱਚ ਜਿਨ੍ਹਾਂ ਨੂੰ ਆਪਾਂ ਵੋਟਾਂ ਪਾ ਕੇ ਮਾਨਜੋਗ ਚੰਨੀ ਸਾਹਿਬ ਨੂੰ ਐਮਪੀ ਬਣਾਇਆ ਸੀਗਾ ਤੇ ਅੱਜ ਤੁਹਾਨੂੰ ਦਿਸਦੇ ਵੀ ਹਨ ਨੀਗੇ ਅੱਜ ਮੈਨੂੰ ਪੋਸਟਰ ਲਾਉਣੇ ਪਏ ਨੇ ਕਿਉਂਕਿ ਜਲੰਧਰ ਦੇ ਲੋਕ ਇਹਨਾਂ ਨੂੰ ਲੱਭਦੇ ਫਿਰਦੇ ਨੇ ਤੇ ਕਿਤੇ ਚੰਨੀ ਸਾਹਿਬ ਜਲੰਧਰ ਵਾਲੇ ਵੀ ਧਿਆਨ ਦਿਓ ਤੁਹਾਨੂੰ ਜਲੰਧਰ ਦੇ ਲੋਕਾਂ ਨੇ ਵੀ ਵੋਟਾਂ ਪਾ ਕੇ ਚੁਣਿਆ ਸੀਗਾ ਤੁਸੀਂ ਕਿੱਲੇ ਮਰੰਡੇ ਲੋਕਾਂ ਦੇ ਵਿੱਚ ਜਾਂਦੇ ਹੋ ਮੈਨੂੰ ਸੋ ਪੁੱਛਣਾ ਚਾਹੁੰਦਾ ਆ ਜਾ ਜੋ ਕਿੱਥੇ ਗਏ ਨੇ ਇੰਨੇ ਲੋਕਾਂ ਦੇ ਪੰਜਾਬ ਦੇ ਲੋਕਾਂ ਦੇ ਕੰਮ ਨੇ ਜਲੰਧਰ ਦੇ ਲੋਕਾਂ ਦੇ ਕੰਮ ਹੈਗੇ ਨੇ ਕਿੱਥੇ ਜਾਣਨਾ ਤੁਹਾਡਾ ਇੱਥੇ ਘਰ ਹੈਗਾ ਨਾ ਤੁਹਾਡਾ ਇੱਥੇ ਦਫਤਰ ਹੈਗਾ ਨਾ ਕੋਈ ਇੱਥੇ ਤੁਹਾਡਾ ਕੋਈ ਬੰਦਾ ਬੈਠਦਾ ਪਿਆ ਤੁਸੀਂ ਆਉਂਦੇ ਹੋ ਪਹਲਵਾਨੀ ਗੇੜਾ ਮਾਰ ਕੇ ਚਲੇ ਜਾਂਦੇ ਹੋ ਤੇ ਅੱਜ ਮੈਨੂੰ ਪੋਸਟਰ ਲਾ ਕੇ ਇਹਨਾਂ ਪੁੱਛਣਾ ਪਿਆ ਮੈਂਬਰ ਆਫ ਪਾਰਲੀਮੈਂਟ ਸਾਹਿਬ ਤੁਸੀਂ ਕਿੱਥੇ ਗਏ ਹੋ ਤੁਹਾਨੂੰ ਲੱਭਣਾ ਚਾਹੁੰਦੇ ਆ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਜੇ ਕਿਤੇ ਤੁਹਾਨੂੰ ਲੱਭਣ ਤਾਂ ਸਾਨੂੰ ਜਰੂਰ ਦੱਸਿਓ ਜੀ ਕਿਤੇ ਗਵਾਚਤ ਨਹੀਂ ਗਏ ਹੈਗੇ ਮੈਨੂੰ ਤੇ ਲੱਗਦਾ ਕਿਤੇ ਗਵਾਜੇ ਕਿਉਂਕਿ ਕਈ ਮੈਨੂੰ ਆ ਵੀ ਕੰਮ ਆਉਂਦਾ ਮੈਨੂੰ ਆ ਵੀ ਕੰਮ ਆਉਂਦਾ ਹੈ ਸ਼ਹਿਰ ਗਵਚਨ ਵਾਲਾ ਕੰਮ ਵੀ ਇਹਨਾਂ ਨੂੰ ਆਉਂਦਾ ਹੈ ਤੇ ਪਲੀਜ਼ ਮੈਂਬਰ ਪਾਰਲੀਮੈਂਟ ਸਾਹਿਬ ਜਲੰਧਰ ਵਾਲਾ ਧਿਆਨ ਦਿਈਏ ਆਪਾਂ ਧੰਨਵਾਦ ਭਾਈ ਜੀ ਕਦੀ ਇਹਨਾਂ ਨੂੰ ਵੇਖਿਆ ਆਪਣੇ ਇਲਾਕਿਆਂ ਦੇ ਵਿੱਚ ਜਿਨ੍ਹਾਂ ਨੂੰ ਆਪਾਂ ਵੋਟਾਂ ਪਾ ਕੇ ਮਾਨਜੋਗ ਚੰਨੀ ਸਾਹਿਬ ਨੂੰ ਐਮਪੀ ਬਣਾਇਆ ਸੀਗਾ ਤੇ ਅੱਜ ਤੁਹਾਨੂੰ ਦਿਸਦੇ ਵੀ ਹਨਗੇ ਅੱਜ ਮੈਨੂੰ ਪੋਸਟਰ ਲਾਉਣੇ ਪਏ ਨੇ ਕਿਉਂਕਿ ਜਲੰਧਰ ਦੇ ਲੋਕ ਇਹਨਾਂ ਉੱਪਰ ਫਿਰਦੇ ਨੇ ਤੇ ਕਿਦੇ ਚੰਨੀ ਸਾਹਿਬ ਜਲੰਧਰ ਵਾਲੇ ਵੀ ਧਿਆਨ ਦਿਓ ਤੁਹਾਨੂੰ ਜਲੰਧਰ ਦੇ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਸੀਗਾ ਤੁਸੀਂ ਇਕੱਲੇ ਮਰਿੰ ਪਿਆ ਜੋ ਕਿੱਥੇ ਗਏ ਨੇ ਇੰਨੇ ਲੋਕਾਂ ਦੇ ਪੰਜਾਬ ਦੇ ਲੋਕਾਂ ਦੇ ਕੰਮ ਨੇ ਜਲੰਧਰ ਦੇ ਲੋਕਾਂ ਦੇ ਕੰਮ ਹੈਗੇ ਨੇ ਕਿੱਥੇ ਜਾਣਨਾ ਤੁਹਾਡਾ ਇੱਥੇ ਘਰ ਹੈਗਾ ਨਾ ਤੁਹਾਡਾ ਇੱਥੇ ਦਫਤਰ ਹੈਗਾ ਨਾ ਕੋਈ ਇੱਥੇ ਤੁਹਾਡਾ ਕੋਈ ਬੰਦਾ ਬੈਠਦਾ ਪਿਆ ਤੁਸੀਂ ਆਉਂਦੇ ਹੋ ਪਲਵਾਨੀ ਗੇੜਾ ਮਾਰ ਕੇ ਚਲੇ ਜਾਂਦੇ ਹੋ ਤੇ ਅੱਜ ਮੈਨੂੰ ਪੋਸਟਰ ਲਾ ਕੇ ਇਹਨਾਂ ਪੁੱਛਣਾ ਪਿਆ ਮੈਂਬਰ ਆਫ ਪਾਰਲੀਮੈਂਟ ਸਾਹਿਬ ਤੁਸੀਂ ਕਿੱਥੇ ਗਏ ਹੋ ਤੁਹਾਨੂੰ ਲੱਭਣਾ ਚਾਹੁੰਦੇ ਆ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਜਿੱਕੇ ਤੇ ਤੁਹਾਨੂੰ ਲੱਭਣ ਤੇ ਸਾਨੂੰ ਜਰੂਰ ਦੱਸਿਆ ਹੋ ਜੇ ਕਿਤੇ ਗਵਾਚਤ ਨਹੀਂ ਗਏ ਹੈਗੇ ਮੈਨੂੰ ਤੇ ਲੱਗਦਾ ਕਿਤੇ ਗਵਾਜੇ ਕਿਉਂਕਿ ਕਈ ਵ ਮੈਨੂੰ ਆ ਵੀ ਕੰਮ ਆਉਂਦਾ ਮੈਨੂੰ ਆ ਵੀ ਕੰਮ ਆਉਂਦਾ ਹੈ ਸ਼ਹਿਰ ਗਵਾਚਨ ਵਾਲਾ ਕੰਮ ਵੀ ਇਹਨਾਂ ਨੂੰ ਆਉਂਦਾ ਹੈ ਤੇ ਪਲੀਜ਼ ਮੈਂਬਰ ਪਾਰਲੀਮੈਂਟ ਸਾਹਿਬ ਜਲੰਧਰ ਵਾਲੇ ਧਿਆਨ ਲਈਏ ਆਪਾਂ ਧੰਨਵਾਦ ਭਾਈ ਜੀ ਕਦੀ ਇਹਨਾਂ ਨੂੰ ਵੇਖਿਆ ਆਪਣੇ ਇਲਾਕਿਆਂ ਦੇ ਵਿੱਚ ਜਿਨ੍ਹਾਂ ਨੂੰ ਆਪਾਂ ਵੋਟਾਂ ਪਾ ਕੇ ਮਾਨਜੋਗ ਚੰਨੀ ਸਾਹਿਬ ਨੂੰ ਐਮਪੀ ਬਣਾਇਆ ਸੀਗਾ ਤੇ ਅੱਜ ਤੁਹਾਨੂੰ ਦਿਸਦੇ ਵੀ ਹਨੇਗੇ ਅੱਜ ਮੈਨੂੰ ਪੋਸਟਰ ਲਾਉਣੇ ਪਏ ਨੇ ਕਿਉਂਕਿ ਜਲੰਧਰ ਦੇ ਲੋਕ ਇਹਨਾਂ ਨੂੰ ਲੱਭਦੇ ਫਿਰਦੇ ਨੇ ਤੇ ਕਿਤੇ ਚੰਨੀ ਸਾਹਿਬ ਜਲੰਧਰ ਵਾਲੇ ਵੀ ਧਿਆਨ ਦਿਓ ਤੁਹਾਨੂੰ ਜਲੰਧਰ ਦੇ ਲੋਕਾਂ ਨੇ ਵੀ ਵੋਟਾਂ ਪਾ ਕੇ ਚੁਣਿਆ ਸੀਗਾ ਤੁਸੀਂ ਇਕੱਲੇ ਮ ਬਾਜੋ ਕਿੱਥੇ ਗਏ ਨੇ ਇੰਨੇ ਲੋਕਾਂ ਦੇ ਪੰਜਾਬ ਦੇ ਲੋਕਾਂ ਦੇ ਕੰਮ ਨੇ ਜਲੰਧਰ ਦੇ ਲੋਕਾਂ ਦੇ ਕੰਮ ਹੈਗੇ ਨੇ ਕਿੱਥੇ ਜਾਣਨਾ ਤੁਹਾਡਾ ਇੱਥੇ ਘਰ ਹੈਗਾ ਨਾ ਤੁਹਾਡਾ ਇੱਥੇ ਦਫਤਰ ਹੈਗਾ ਨਾ ਕੋਈ ਇੱਥੇ ਤੁਹਾਡਾ ਕੋਈ ਬੰਦਾ ਬੈਠਦਾ ਪਿਆ ਤੁਸੀਂ ਆਉਂਦੇ ਹੋ ਪਲਵਾਨੀ ਗੇੜਾ ਮਾਰ ਕੇ ਚਲੇ ਜਾਂਦੇ ਹੋ ਤੇ ਅੱਜ ਮੈਨੂੰ ਪੋਸਟਰ ਲਾ ਕੇ ਇਹਨਾਂ ਪੁੱਛਣਾ ਪਿਆ ਮੈਂਬਰ ਆਫ ਪਾਰਲੀਮੈਂਟ ਸਾਹਿਬ ਤੁਸੀਂ ਕਿੱਥੇ ਗਏ ਹੋ ਤੁਹਾਨੂੰ ਲੱਭਣਾ ਚਾਹੁੰਦੇ ਆ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਜਿੱਕੇ ਤੇ ਤੁਹਾਨੂੰ ਲੱਭਣ ਤੇ ਸਾਨੂੰ ਜਰੂਰ ਦੱਸਿਓ ਜੇ ਕਿਤੇ ਗਵਾਚਤ ਨਹੀਂ ਗਏ ਹੈਗੇ ਮੈਨੂੰ ਤੇ ਲੱਗਦਾ ਕਿਤੇ ਗਵਾਜੇ ਕਿਉਂਕਿ ਕਈ ਮੈਨੂੰ ਆ ਵੀ ਕੰਮ ਆਉਂਦਾ ਮੈਨੂੰ ਆ ਵੀ ਕੰਮ ਆਉਂਦਾ ਹੈ ਸ਼ਾਇਦ ਗਵਾਚਨ ਵਾਲਾ ਕੰਮ ਵੀ ਇਹਨਾਂ ਨੂੰ ਆਉਂਦਾ ਹੈ ਤੇ ਪਲੀਜ਼ ਮੈਂਬਰ ਪਾਰਲੀਮੈਂਟ ਸਾਹਿਬ ਜਲੰਧਰ ਵਾਲਾ ਧਿਆਨ ਲਈਏ ਆਪਾਂ ਧੰਨਵਾਦ ਭਾਈ ਜੀ ਕਦੀ ਇਹਨਾਂ ਨੂੰ ਵੇਖਿਆ ਆਪਣੇ ਇਲਾਕਿਆਂ ਦੇ ਵਿੱਚ ਜਿਨ੍ਹਾਂ ਨੂੰ ਆਪਾਂ ਵੋਟਾਂ ਪਾ ਕੇ ਮਾਨਜੋਗ ਚੰਨੀ ਸਾਹਿਬ ਨੂੰ ਐਮਪੀ ਬਣਾਇਆ ਸੀਗਾ ਤੇ ਅੱਜ ਤੁਹਾਨੂੰ ਦਿਸਦੇ ਵੀ ਹਨੇਗੇ ਅੱਜ ਮੈਨੂੰ ਪੋਸਟਰ ਲਾਉਣੇ ਪਏ ਨੇ ਕਿਉਂਕਿ ਜਲੰਧਰ ਦੇ ਲੋਕ ਇਹਨਾਂ ਨੂੰ ਲੱਭਦੇ ਫਿਰਦੇ ਨੇ ਤੇ ਕਿਤੇ ਚੰਨੀ ਸਾਹਿਬ ਜਲੰਧਰ ਵਾਲੇ ਵੀ ਧਿਆਨ ਦਿਓ ਤੁਹਾਨੂੰ ਜਲੰਧਰ ਦੇ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਸੀਗਾ ਤੁਸੀਂ ਕਿਲੇ ਮਰਿੰ ਭਾਜੋ ਕਿੱਥੇ ਗਏ ਨੇ ਇੰਨੇ ਲੋਕਾਂ ਦੇ ਪੰਜਾਬ ਦੇ ਲੋਕਾਂ ਦੇ ਕੰਮ ਨੇ ਜਲੰਧਰ ਦੇ ਲੋਕਾਂ ਦੇ ਕੰਮ ਹੈਗੇ ਨੇ ਕਿੱਥੇ ਜਾਣਨਾ ਤੁਹਾਡਾ ਇੱਥੇ ਘਰ ਹੈਗਾ ਨਾ ਤੁਹਾਡਾ ਇੱਥੇ ਦਫਤਰ ਹੈਗਾ ਨਾ ਕੋਈ ਇੱਥੇ ਤੁਹਾਡਾ ਕੋਈ ਬੰਦਾ ਬੈਠਦਾ ਪਿਆ ਤੁਸੀਂ ਆਉਂਦੇ ਹੋ ਪਲਵਾਨੀ ਢੇੜਾ ਮਾਰ ਕੇ ਚਲੇ ਜਾਂਦੇ ਹੋ ਤੇ ਅੱਜ ਮੈਨੂੰ ਪੋਸਟਰ ਲਾ ਕੇ ਉਹਨਾਂ ਪੁੱਛਣਾ ਪਿਆ ਮੈਂਬਰ ਆਫ ਪਾਰਲੀਮੈਂਟ ਸਾਹਿਬ ਤੁਸੀਂ ਕਿੱਥੇ ਗਏ ਹੋ ਤੁਹਾਨੂੰ ਲੱਭਣਾ ਚਾਹੁੰਦੇ ਆ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਜੇ ਕਿਤੇ ਤੁਹਾਨੂੰ ਲੱਭਣ ਤਾਂ ਸਾਨੂੰ ਜਰੂਰ ਦੱਸਿਓ ਜੀ ਕਿਤੇ ਗਵਾਚਤ ਨਹੀਂ ਗਏ ਹੈਗੇ ਮੈਨੂੰ ਤਾਂ ਲੱਗਦਾ ਕਿਤੇ ਗਵਾਜਕ ਕਿਉਂਕਿ ਕ ਮੈਨੂੰ ਆ ਵੀ ਕੰਮ ਆਉਂਦਾ ਮੈਨੂੰ ਆ ਵੀ ਕੰਮ ਆਉਂਦਾ ਹੈ ਸ਼ਹਿਰ ਗਵਚਨ ਵਾਲਾ ਕੰਮ ਵੀ ਇਹਨਾਂ ਨੂੰ ਆਉਂਦਾ ਹੈ ਤੇ ਪਲੀਜ਼ ਮੈਂਬਰ ਪਾਰਲੀਮੈਂਟ ਸਾਹਿਬ ਜਲੰਧਰ ਦਾ ਧਿਆਨ ਦਿਈਏ ਆਪਾਂ ਧੰਨਵਾਦ